ਹਾਂਜੀ ਦੋਸਤੋ, ਆਹ ਜਿਹੜੇ ਤੁਸੀਂ ਜਾਨਵਰ ਵੇਖ ਰਹੇ ਹੋਗੇ, 6 ਤੋਂ 7 ਨਗ ਨੇ ਜਿਹੜੇ ਬਿਮਾਰ ਹੋ ਗਏ। ਬਿਮਾਰ ਹੋਣ ਦਾ ਕਾਰਨ ਬਾਈ ਦੱਸ ਰਿਹਾ ਸੀਗਾ ਵੀ ਜਿਹੜਾ ਅਸੀਂ ਸਵੇਰੇ ਇਹਨਾਂ ਨੂੰ ਖਾਣਾ ਪਾਇਆ ਸੀਗਾ, ਉਸ ਖਾਣ ਤੋਂ ਬਾਅਦ 20-25 ਮਿੰਟਾਂ ਬਾਅਦ ਇਹਨਾਂ ਦੇ ਜਿਹੜੇ ਹਾਲਾਤ ਨੇਗੇ ਐਦਾਂ ਹੋ ਗਏ। ਸੋ ਵੀ ਸਾਨੂੰ ਸ਼ੱਕ ਲੱਗਿਆ ਵੀ ਇਹਨਾਂ ਨੇ ਕੋਈ ਜਿਹੜੀ ਜ਼ਹਿਰੀਲੀ ਚੀਜ਼ ਵਗ ਗਈ ਖਾਣੇ 'ਚ, ਤਾਂ ਇੱਕੋ ਵਾਰ 'ਚ ਹੀ ਇਹ ਸਾਰੇ ਇਕੱਠੇ ਬਿਮਾਰ ਹੋਏ ਨੇ ਇੱਕੋ ਹੀ ਟਾਈਮ ਤੇ, ਕੋਈ 5 ਮਿੰਟ, ਕੋਈ 10 ਮਿੰਟਾਂ ਦੇ ਫਰਕ ਨਾਲ। ਸੋ ਟਰੀਟਮੈਂਟ ਕਹਿੰਦੇ ਸੀ ਕਰਵਾਇਆ ਗਾ, ਸਵੇਰੇ ਵੀ ਕਰਵਾ ਲਿਆ ਸੀਗਾ ਤੇ ਸ਼ਾਮ ਨੂੰ ਵੀ ਕਰਵਾ ਲਿਆ ਸੀਗਾ, ਕੋਈ ਸੁਧਾਰ ਨਹੀਂ ਆਇਆ, ਕੋਈ ਫਰਕ ਨਹੀਂ ਪਿਆ। ਤੇ ਦੂਜੇ ਦਿਨ ਆਪਾਂ ਹੁਣ ਅੱਜ ਗਏ ਆਂਗੇ, ਸੋ ਟਰੀਟਮੈਂਟ ਕਰਾਂਗੇ। ਪਹਿਲਾਂ ਡਾਇਗਨੋਜ਼ ਕਰ ਰਹੇ ਹੈਗੇ। ਡਾਇਗਨੋਜ਼ ਦੇ ਵਿੱਚ ਵਾਕਈ ਇਹਨਾਂ ਨੇ ਜ਼ਹਿਰੀਲੀ ਚੀਜ਼ ਖਾਧੀ ਹੋਈ ਆ, ਕਿਉਂਕਿ ਜਿਹੜੀਆਂ ਗਰਦਨਾਂ ਨੇਗੀਆਂ ਪਿੱਛੇ ਨੂੰ ਟਾਈਟ ਹੋ ਗਈਆਂ ਤੇ ਜਿਹੜਾ ਟੈਂਪਰੇਚਰ ਆ ਉਹ ਬਿਲਕੁਲ ਲੋ ਹੋ ਗਿਆ ਤੇ ਅਫਾਰਾ ਆਉਣਾ ਸ਼ੁਰੂ ਹੋ ਗਿਆ। ਆਹ ਤੁਸੀਂ ਵੇਖੋ, ਕੋਈ ਆਈਜ਼ ਦੀ ਹਰਕਤ ਨਹੀਂ, ਕੋਈ ਬਾਡੀ ਦੀ ਹਰਕਤ ਨਹੀਂ। ਤੁਹਾਨੂੰ ਐ ਲੱਗੂਗਾ ਵੀਡੀਓ ਦੇ ਵਿੱਚ ਵੀ ਡੈੱਡ ਨੇਗੇ ਜਾਨਵਰ, ਕੁੱਲ ਮਿਲਾ ਕੇ ਐਦਾਂ ਹੀ ਲੱਗਦਾ ਹੈਗਾ। ਤੇ ਬਹੁਤ ਜ਼ਿਆਦਾ ਨਾਜ਼ੁਕ ਸਥਿਤੀ ਬਣੀ ਹੋਈ ਆ। ਸੋ ਆਪਾਂ ਇਹਨਾਂ ਦਾ ਟਰੀਟਮੈਂਟ ਕਰ ਰਹੇ ਹਾਂਗੇ। ਟਰੀਟਮੈਂਟ ਕਰਨਾ ਤਾਂ ਔਖਾ ਹੁੰਦਾ ਵੀ ਜਿਹੜਾ ਇਹਨਾਂ ਦਾ ਇਲਾਜ ਆਪਾਂ ਜਦੋਂ ਕਰਦੇ ਆਂਗੇ, ਜਿਹੜੀ ਡੋਜ਼ ਬਣਦੀ ਆ ਮੈਡੀਸਨ ਦੀ, ਸੋ ਇਹਨਾਂ ਦੇ ਬਾਡੀ weight ਦੇ ਮੁਤਾਬਕ ਬਣਦੀ ਆ। ਜਿਹੜਾ weight ਆਪਾਂ ਨੇ ਆਪਦੀਆਂ ਅੱਖਾਂ ਨਾਲ ਹੀ ਤੋਲਣਾ ਹੁੰਦਾ, ਕਿਉਂਕਿ ਆਪਾਂ ਕਿੱਥੋਂ ਹਰੇਕ ਦੇ ਘਰੇ ਜਾ ਕੇ ਪ੍ਰਬੰਧ ਕਰ ਲਾਂਗੇ ਕੰਡੇ ਦਾ। ਡੋਜ਼ ਦੇ ਵਿੱਚ ਇਹੀ ਫਰਕ ਪੈਂਦਾ ਵੀ ਇਹਦੀਆਂ ਆਪਣੀਆਂ ਅੱਖਾਂ ਨੂੰ ਘੱਟੋ ਘੱਟ ਇਹਦੇ ਵਜਨ ਦਾ ਅੰਦਾਜ਼ਾ ਹੋਣਾ ਚਾਹੀਦਾ ਵੀ 30 ਕਿਲੋ ਆ, 25 ਕਿਲੋ ਆ, ਜਿੰਨਾ ਵੀ ਆ, ਉਹ ਹਿਸਾਬ ਨਾਲ ਆਪਾਂ ਨੂੰ ਦਵਾਈ ਦੀ ਡੋਜ਼ ਦੇਵਾਂਗੇ ਤਾਂ ਹੀ ਕੰਮ ਕਰੂਗੀ। ਕਿਉਂਕਿ ਜੇ ਜਾਨਵਰ ਹੋਇਆ 30 ਕਿਲੋ ਦਾ, ਆਪਾਂ ਤੋਂ ਡੋਜ਼ ਲੱਗ ਗਈ 20 ਕਿਲੋ ਦੀ, ਫਿਰ ਨਹੀਂ ਸਹੀ ਹੁੰਦਾ।